ਸਤਿ ਸ਼੍ਰੀ ਅਕਾਲ ਜੀ, ਮੈਂ Kulveer Kaur from Crazy Designer Studio. ਜਿਸ ਤਰ੍ਹਾਂ ਕਿ ਆਪਾਂ ਦੂਸਰੀ ਸਾਈਡ ਦੇ ਉੱਪਰ ਵੀ ਦੱਸਿਆ ਸੀ, ਆਪਾਂ ਜੋ ਅੱਜ ਵੀਡੀਓ ਪਾ ਰਹੇ ਹਾਂ ਸਪੈਸ਼ਲ ਹੈਂਡ ਐਮਬ੍ਰੋਇਡਰੀ ਵਾਲੇ ਸੂਟਸ ਦੇ ਉੱਪਰ ਪਾ ਰਹੇ ਹਾਂ, ਜੋ ਕਿ ਔਰਗੈਂਜ਼ਾ ਫੈਬਰਿਕ ਦੇ ਵਿੱਚ ਵੀ ਆ, ਖਾਦੀ ਕਾਟਨ ਦੇ ਵਿੱਚ ਵੀ ਆ ਔਰ ਲਾਈਨਿੰਗ ਔਰਗੈਂਜ਼ਾ ਦੇ ਵਿੱਚ ਵੀ ਆ। ਇਹਨਾਂ ਸੂਟਸ ਦਾ ਜੋ ਪ੍ਰਾਈਸ ਰਹਿਣ ਵਾਲਾ ਬਿਲਕੁਲ ਲੈਸ ਰਹਿਣ ਵਾਲਾ, ਤਾਂ ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤਾਂ ਤੁਸੀਂ ਦੇਖ ਸਕਦੇ ਹੋ ਆਪਣਾ ਫਸਟ ਸੂਟ ਰੈੱਡ ਸ਼ੇਡ ਹੈ, ਇਹ ਪ੍ਰੋਪਰ ਟਮਾਟਰ ਰੈੱਡ ਸ਼ੇਡ। ਤਾਂ ਇਹਦਾ ਗਲੇ ਵਾਲਾ ਡਿਜ਼ਾਈਨ ਬਣਿਆ ਹੋਇਆ ਹੈਵੀ ਵੀ ਔਰ ਸਿੰਪਲ ਸੋਬਰ ਦੇ ਵਿੱਚ ਵੀ ਆ, ਪ੍ਰੋਪਰ ਓਰੀਜਨਲ ਕੰਮ ਕੀਤਾ ਹੋਇਆ। ਇਹ ਡਿਜ਼ਾਈਨ ਆ ਜੋ ਇਹਦਾ ਇਹ ਆਰਮਸ ਦੇ ਉੱਪਰ ਆ ਗਿਆ ਔਰ ਸੇਮ ਡਿਜ਼ਾਈਨ ਜੋ ਆਪਾਂ ਕੀਤਾ ਹੋਇਆ ਜੀ ਬਾਟਮ ਦੇ ਉੱਪਰ। ਬਹੁਤ ਸੋਹਣਾ ਸੂਟ ਰੈਡੀ ਹੋਇਆਗਾ, ਜਿਹਨੂੰ ਕਿ ਆਪਾਂ ਹਰ ਇੱਕ ਫੰਕਸ਼ਨ ਦੇ ਉੱਤੇ ਵੀਅਰ ਕਰ ਸਕਦੇ ਹਾਂ ਔਰ ਜਿਨ੍ਹਾਂ ਦੀ ਮੈਰਿਜ ਜਾਂ ਇੰਗੇਜਮੈਂਟ ਫੰਕਸ਼ਨ ਹੋ ਰਹੇ ਆ ਤਾਂ ਉਹ ਵੀ ਵੀਅਰ ਕਰ ਸਕਦੇ ਨੇ। ਲਾਈਟ ਮਤਲਬ ਕਿ ਲਾਈਟ ਜੀ ਐਮਬ੍ਰੋਇਡਰੀ ਦੇ ਨਾਲ ਬਹੁਤ ਸੋਹਣਾ ਸੂਟ ਰੈਡੀ ਹੋਇਆਗਾ, ਡਿਜ਼ਾਈਨਰ ਸੂਟ ਆ। ਔਰਗੈਂਜ਼ਾ ਦਾ ਹੀ dupatta, four side cut work with pearls ਦੇ ਨਾਲ ਜੋ ਕਿ ਐਮਬ੍ਰੋਇਡਰੀ ਕੀਤੀ ਹੋਈ ਆ। ਬੂਟੀ ਵਾਲਾ ਡਿਜ਼ਾਈਨ ਆਪਣੇ ਦੁਪੱਟੇ ਦੇ ਵਿੱਚ ਆ। ਜਿਸ ਤਰ੍ਹਾਂ ਕਿ ਇਹ ਹੈਗਾ ਸੀ ਡਾਰਕ ਸ਼ੇਡ, ਇਹਦੇ ਵਿੱਚ ਹੀ ਇਹ ਹੈਗਾ ਲਾਈਟ ਸ਼ੇਡ ਔਰ ਇਹ ਹੈਗਾ ਜੀ ਸ਼ਿਮਰ ਗੋਲਡਨ ਸ਼ੇਡ ਦੇ ਵਿੱਚ, ਲਵੈਂਡਰ ਔਰ ਗੋਲਡਨ ਦਾ ਕੰਟਰਾਸਟ ਆ, ਸ਼ਿਮਰ ਲਾਈਨਿੰਗ, ਸੇਮ ਡਿਜ਼ਾਈਨ ਬਣਿਆ ਹੋਇਆ, ਸੇਮ ਡਿਜ਼ਾਈਨ ਆਰਮਸ ਦੇ ਉੱਪਰ ਆ ਗਿਆ ਔਰ ਸੇਮ ਡਿਜ਼ਾਈਨ ਜੋ ਕਿ ਬਾਟਮ ਦੇ ਉੱਪਰ ਆ ਗਿਆ। ਆਲ ਓਵਰ ਸੂਟ ਹੈ ਇਹ, ਇਹਦੇ ਨਾਲ ਸੇਮ ਹੀ ਦੁਪੱਟਾ ਯੂਜ਼ ਕੀਤਾ ਹੋਇਆ ਸ਼ਿਮਰ ਦਾ। ਬਹੁਤ ਜ਼ਿਆਦਾ ਜੋ ਕਿ ਸੋਹਣੀ ਲੁੱਕ ਬਣੀ ਹੋਈ ਹੈ ਸੂਟ ਦੀ। ਨੈਕਸਟ ਇਹ ਸੂਟ ਆਪਣਾ, ਇਹਦੇ ਵਿੱਚ ਹੀ ਥੋੜਾ ਜਿਹਾ ਡਾਰਕ ਸ਼ੇਡ ਆ, ਇਹ ਵੀ ਤੁਸੀਂ ਚੈੱਕ ਕਰ ਸਕਦੇ ਹੋ। ਇਹ ਸ਼ੇਡ ਵੀ ਬਹੁਤ ਸੋਹਣਾ ਹੈਗਾ, ਦੇਖੋ ਜੀ। ਅਗਰ ਕਿਸੇ ਵੀ ਕਸਟਮਰ ਨੇ ਕੋਈ ਵੀ ਸੂਟ ਬਾਏ ਕਰਨਾ ਹੋਵੇ ਤਾਂ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ। ਔਰ ਨੈਕਸਟ ਜੋ ਹੈਗਾ ਜੀ, ਇਹਦੇ ਵਿੱਚ ਮਹਿਰੂਨ ਸ਼ੇਡ, ਡਿਜ਼ਾਈਨਿੰਗ ਸੇਮ ਰਹੂਗੀ, ਸ਼ੇਡ ਮਹਿਰੂਨ ਆ ਗਿਆ। ਨੈਕਸਟ ਆ ਗਿਆ ਜੀ ਪਰਪਲ ਸ਼ੇਡ ਔਰ ਨੈਕਸਟ ਹੈਗਾ orange shade, orange shade ਦਾ ਸੂਟ ਹੈ ਇਹ। ਔਰ ਨੈਕਸਟ ਹੈਗਾ ਜੀ ਯੈਲੋ ਸ਼ੇਡ, ਜੋ ਕਿ ਨੈਕਸਟ ਸੀਜ਼ਨ ਦੇ ਵਿੱਚ ਆਪਣੇ ਕਾਫੀ ਫੰਕਸ਼ਨਸ ਦੇ ਉੱਪਰ ਵੀਅਰ ਹੋਣ ਵਾਲਾ ਸ਼ੇਡ ਹੈ ਇਹ। ਨੈਕਸਟ ਹੈਗਾ ਡਾਰਕ ਗ੍ਰੀਨ ਸ਼ੇਡ। ਸੋ ਇਹ ਸੀਗੇ ਹੈਂਡ ਐਮਬ੍ਰੋਇਡਰੀ ਦੇ ਗਲੇ ਵਾਲੇ ਡਿਜ਼ਾਈਨ। ਨੈਕਸਟ ਜੋ ਡਿਜ਼ਾਈਨ ਆ ਉਹ ਵੀ ਹੈਂਡ ਐਮਬ੍ਰੋਇਡਰੀ ਦਾ organza plain, organza plain fabric ਦੇ ਉੱਪਰ ਆ।
ਇਹ ਡਿਜ਼ਾਈਨ ਵੀ ਬਹੁਤ ਸੋਹਣਾ ਦਬਕੇ ਦਾ ਕੰਮ ਕੀਤਾ ਹੋਇਆ ਇਹਦੇ ਤੇ ਪ੍ਰੋਪਰ। ਦੇਖੋ, ਪੈਨਲ ਬਣੇ ਹੋਏ ਆ ਔਰ ਫਲਾਰ ਵਾਲਾ ਡਿਜ਼ਾਈਨ ਜੋ ਕਿ ਸੈਂਟਰ ਦੇ ਵਿੱਚ ਆ। ਇਹਦੀ ਲੈਂਥ ਦੀ ਵੀ ਕੋਈ ਇਸ਼ੂ ਨਹੀਂ ਆਉਂਦਾ, ਲੈਂਥ ਦਾ ਇਸ਼ੂ ਪਿਛਲੇ ਸੂਟ ਦੇ ਵਿੱਚ ਵੀ ਨਹੀਂ ਆਉਂਦਾ ਆਪਣੇ। ਇਹ ਹੈਗਾ ਜੀ ਫਰੰਟ ਘੇਰਾ ਔਰ ਇਹ ਆਰਮਸ ਦਾ ਡਿਜ਼ਾਈਨ ਆ ਗਿਆ। ਇਹਦੇ ਨਾਲ ਜੋ ਦੁਪੱਟਾ ਪਿਓਰ ਔਰਗੈਂਜ਼ਾ ਫੈਬਰਿਕ ਦੇ ਵਿੱਚ ਹੀ ਆ। ਜਿਸ ਤਰ੍ਹਾਂ ਸੂਟ ਦਾ ਜੋ ਕਿ ਆਪਣਾ ਐਮਬ੍ਰੋਇਡਰੀ ਲਾਈਟ ਔਰ ਜੈਨੂਅਨ ਆ, ਉਸ ਤਰ੍ਹਾਂ ਹੀ ਦੁਪੱਟੇ ਦੀ ਐਮਬ੍ਰੋਇਡਰੀ ਆ। ਸ਼ੇਡ ਇਹਦੇ ਵਿੱਚ ਲਾਈਟ ਰਹਿਣਗੇ। ਲਾਈਟ ਗ੍ਰੀਨ ਸ਼ੇਡ ਆ ਗਿਆ, ਲੈਮਨ ਸ਼ੇਡ ਆ ਗਿਆ, ਪਿਸਤਾ ਸ਼ੇਡ ਆ ਗਿਆ ਜੀ ਔਰ ਬੇਬੀ ਪਿੰਕ ਸ਼ੇਡ ਆ ਗਿਆ। ਸਾਰੇ ਸ਼ੇਡ ਹੀ ਇੱਕ ਤੋਂ ਇੱਕ। ਨੈਕਸਟ ਜੋ ਸੂਟ ਆਪਣੇ ਉਹ ਹੈਗਾ ਖਾਦੀ ਦੇ ਵਿੱਚ, ਹੈਂਡ ਐਮਬ੍ਰੋਇਡਰੀ ਹੀ ਕੀਤੀ ਹੋਈ ਆ। ਦੇਖੋ, ਦਰਦੋਜੀ ਦਾ ਕੰਮ ਕੀਤਾ ਹੋਇਆ, ਪੈਨਲ ਵਾਲਾ ਡਿਜ਼ਾਈਨ ਬਣਿਆ ਹੋਇਆ, ਗਲੇ ਦਾ ਡਿਜ਼ਾਈਨ ਬਣਿਆ ਹੋਇਆ। ਕਾਫੀ ਪਪੂਲਰ ਟ੍ਰੈਂਡ ਦੇ ਵਿੱਚ ਚੱਲ ਰਿਹਾ ਇਹ ਡਿਜ਼ਾਈਨ। ਪਿਓਰ ਖਾਦੀ ਦੇ ਵਿੱਚ ਆ ਔਰ ਸੇਮ ਜੋ ਹੈਗਾ ਇਹ ਆਰਮਸ ਦੇ ਉੱਪਰ ਡਿਜ਼ਾਈਨ ਬਣਿਆ ਹੋਇਆ। ਇਹ ਸ਼ੇਡ ਹੈਗਾ ਜੀ ਪਿੰਕ ਤੋਂ ਥੋੜਾ ਜਿਹਾ ਹਟ ਕੇ ਸ਼ੇਡ ਆ, ਬੇਬੀ ਪਿੰਕ ਤੋਂ। ਨੈਕਸਟ ਹੈਗਾ ਗ੍ਰੇ ਸ਼ੇਡ। ਇਹ ਡਿਜ਼ਾਈਨ ਵੀ ਬਹੁਤ ਜ਼ਿਆਦਾ ਚੱਲੀ ਜਾਂਦਾ ਹੁਣ। ਇਹ ਵਿਦਆਊਟ ਦੁਪੱਟਾ ਸੂਟ ਆ, ਅਗਰ ਤੁਸੀਂ ਦੁਪੱਟਾ ਇਹਨਾਂ ਨਾਲ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਦੁਪੱਟੇ ਵੀ ਰੈਡੀ ਕਰਵਾ ਸਕਦੇ ਹੋ। ਦੇਖੋ, ਗਲੇ ਵਾਲਾ ਡਿਜ਼ਾਈਨ ਬਣਿਆ ਹੋਇਆ, ਕਿੰਨਾ ਜ਼ਿਆਦਾ ਲਾਜਵਾਬ ਡਿਜ਼ਾਈਨ ਬਣਿਆਗਾ। ਇਹ ਹੈਗਾ ਜੀ ਇਹਦੀ ਆਰਮਸ ਦੇ ਉੱਪਰ। ਹਾਂਜੀ, ਕਲਰ ਕੰਬੀਨੇਸ਼ਨ ਵੀ ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਜ਼ਿਆਦਾ ਸੋਹਣਾ ਕਲਰ ਕੰਬੀਨੇਸ਼ਨ ਆ। ਗ੍ਰੇ ਸ਼ੇਡ ਆ ਇਹ। ਨੈਕਸਟ ਜੋ ਸ਼ੇਡ ਆ ਇਹਦੇ ਚ ਉਹ ਹੈਗਾ ਜੀ ਬੇਬੀ ਪਿੰਕ। ਬਿਲਕੁਲ ਲਾਈਟ ਪਿੰਕ ਨਹੀਂ, ਵੀਅਰ ਕਰਨ ਵਾਲਾ ਸ਼ੇਡ ਆ। ਹਾਂਜੀ, ਚੈੱਕ ਕਰੋ, ਬੇਬੀ ਪਿੰਕ ਸ਼ੇਡ, ਬਹੁਤ ਸੋਹਣਾ ਕੰਮ ਕੀਤਾ ਹੋਇਆ ਪ੍ਰੋਪਰ ਸਫਾਈ ਨਾਲ। ਨਜ਼ਦੀਕ ਆ ਕੇ ਦਿਖਾ ਸਕਦੇ ਹੋ। ਦੇਖੋ ਜੀ, ਬਹੁਤ ਹੀ ਜ਼ਿਆਦਾ ਕਲੀਅਰ ਕਾਰੀਗਰ ਦਾ ਕੰਮ ਕੀਤਾ ਹੋਇਆ, ਬਹੁਤ ਹੀ ਜ਼ਿਆਦਾ ਸਫਾਈ ਦੇ ਨਾਲ ਕੰਮ ਕੀਤਾ ਹੋਇਆ। ਨੈਕਸਟ ਇਹਦੇ ਵਿੱਚ ਸ਼ੇਡ ਹੈਗਾ ਸਕਾਈ ਸ਼ੇਡ, ਚੈੱਕ ਕਰ ਸਕਦੇ ਹੋ ਤੁਸੀਂ। ਔਰ ਨੈਕਸਟ ਸ਼ੇਡ ਹੈਗਾ ਜੀ ਕਰੀਮ ਸ਼ੇਡ, ਖਾਦੀ ਦੇ ਵਿੱਚ ਇਹ ਸ਼ੇਡ ਵੀ ਬਹੁਤ ਹੀ ਜ਼ਿਆਦਾ ਸੋਹਣਾ ਸ਼ੇਡ ਆ।
ਹਾਂਜੀ। ਅਗਰ ਕਿਸੇ ਵੀ ਕਸਟਮਰ ਨੇ ਕਿਸੇ ਵੀ ਸੂਟ ਦਾ ਆਰਡਰ ਦੇਣਾ ਤਾਂ ਤੁਸੀਂ ਮੈਨੂੰ ਸਕਰੀਨਸ਼ਾਟ ਪਾ ਕੇ ਰੇਟ ਕਨਫਰਮ ਕਰਕੇ ਆਰਡਰ ਦੇ ਸਕਦੇ ਹੋ ਔਰ ਰੇਟ ਬਿਲਕੁਲ ਜੈਨੂਅਨ ਰਹਿਣਗੇ। ਆਲਮੋਸਟ ਸੂਟ ਆ ਜਿਹੜੇ ਤਿੰਨ ਚਾਰ ਹਜ਼ਾਰ ਦੀ ਰੇਂਜ ਦੇ ਆਗੇ, ਦੋ ਹਜ਼ਾਰ, ਪੱਚੀ ਸੌ ਤੋਂ ਲੈ ਕੇ ਚਾਰ ਹਜ਼ਾਰ ਦੇ ਅੰਡਰ ਦੇ ਸੂਟ ਆ। ਤਾਂ ਤੁਸੀਂ ਕਿਸੇ ਵੀ ਸੂਟ ਦਾ ਰੇਟ ਕਨਫਰਮ ਕਰਨਾ, ਬੇਝਿਜਕ ਰੇਟ ਕਨਫਰਮ ਕਰਕੇ ਆਰਡਰ ਦੇ ਸਕਦੇ ਹੋ। Thank you.